ਸਤਿ ਸ੍ਰੀ ਅਕਾਲ, ਅਦਾ ਨਮਸਕਾਰ। Pinda De Kam Kaj channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗਏ ਆਪਾਂ ਲਵੇਰੀਸਰ Gurudwara sahib Maseya ਤੇ। ਇਹ ਇੱਕ ਇਤਿਹਾਸਕ ਗੁਰਦੁਆਰਾ ਜੋ ਕਿ ਭੁੱਚੋ ਮੰਡੀ ਦੇ ਬਿਲਕੁਲ ਨੇੜੇ ਹੈ ਤੇ ਇਹ ਇੱਥੇ Maseya ਨੂੰ Maseya ਭਰਦੀ ਹੈ ਜੀ। ਬਹੁਤ ਹੀ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ, ਪਸ਼ੂਆਂ ਦੀਆਂ ਸੁੱਖਾਂ ਜਾਂ ਕੋਈ ਬੱਚਿਆਂ ਦੀਆਂ ਨਿੰਮ ਵਗੈਰਾ ਬੰਨੇ ਜਾਂਦੇ ਆ, ਹਰ ਇੱਕ ਸੁੱਖ ਇੱਥੇ ਪਸ਼ੂਆਂ ਦੀ ਪੂਰੀ ਹੁੰਦੀ ਹੈ। ਤੇ ਇਹ ਮੇਲਾ Maseya ਨੂੰ ਹੀ ਭਰਦਾ ਜ਼ਿਆਦੇ। ਆਪਾਂ ਵੀ ਕੱਲ੍ਹ Maseya ਤੇ ਗਏ ਤੇ ਆਪਣੀ ਗਾਂ ਸੂਈ ਸੀਗੀ, ਉਹਦਾ ਆਪਾਂ ਦੁੱਧ ਆਪਾਂ ਸ਼ਾਮ ਨੂੰ ਗਏ ਸੀ ਕਿਉਂਕਿ ਉਦੋਂ ਥੋੜ੍ਹਾ ਜਿਹਾ ਬਾਜ਼ਾਰ ਘੱਟ ਗਿਆ ਸੀਗਾ, ਆਪਾਂ ਲੇਟ ਹੀ ਗਏ ਸੀਗੇ। ਤੇ ਇੱਥੋਂ ਦਾ ਇਤਿਹਾਸ ਹੈ ਵੀ ਇੱਥੇ ਕਦੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਇੱਥੇ ਆਏ ਸੀਗੇ ਤੇ ਇੱਥੇ ਕੋਈ ਅਫਸਰ ਝੋਟੀ ਸੀਗੀ, ਗੁਰੂ ਗੋਬਿੰਦ ਸਿੰਘ ਜੀ ਨੇ ਅਫਸਰ ਝੋਟੀ ਨੂੰ ਦਾ ਦੁੱਧ ਕੱਢਿਆ ਸੀ ਇੱਥੇ, ਤਾਂ ਕਰਕੇ ਇੱਥੇ ਜ਼ਿਆਦਾਤਰ ਮੱਝਾਂ ਦਾ ਦੁੱਧ ਚੜ੍ਹਦਾ ਜੀ, ਪਸ਼ੂਆਂ ਦਾ।
ਇੱਕ ਤਾਂ ਧੁੱਪ ਕਰਕੇ ਨਾ।
ਜੋ ਵੀ ਅਗਲਾ ਸੁੱਖ ਸੁੱਖਦਾ ਇੱਥੇ ਪ- ਦੁੱਧ ਚੜ੍ਹਾ ਕੇ ਜਾਂਦਾ। ਇਹ ਆਪਾਂ ਵਹਿੜ ਲਈ ਸੀ ਜੀ। ਜ਼ਿੰਦਗੀ ਦੇ ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ। ਇਹ ਆਪਾਂ ਪੰਜਾਹ ਹਜ਼ਾਰ ਦੀ ਵਹਿੜ ਲਈ ਸੀ ਤੇ ਇਹਦਾ ਸਾਰਾ ਲੇਵਾ ਖਰਾਬ ਹੋ ਗਿਆ, ਇਹਨੂੰ ਮਟੈਟਸ ਹੋ ਗਈ ਸੀ ਜੀ। ਬਹੁਤ ਹੀ ਇਹਦੀ ਟਰੀਟਮੈਂਟ ਕਰਾਈ, ਕੋਈ ਇਹਦਾ ਇਲਾਜ ਨਹੀਂ ਬਣਿਆ ਗਾ। ਜੇਕਰ ਕਿਸੇ ਕੋਲੇ ਸੋਲਿਊਸ਼ਨ ਹੈਗਾ ਇਸ ਚੀਜ਼ ਦਾ ਕੋਈ ਤਾਂ ਜ਼ਰੂਰ ਦੱਸਿਓ ਕਮੈਂਟਾਂ 'ਚ। ਇਹਦੇ ਦੋ ਥਣ ਹੀ ਚੱਲਦੇ ਆ, ਇੱਕ ਉਰਲੀ ਸਾਈਡ ਨੂੰ ਇਹਦੇ ਸੋਜ ਨਹੀਂ ਉਤਰ ਰਹੀ। ਬਹੁਤ ਦਵਾਈ ਦਵਾ ਲਈ ਅਸੀਂ ਤੇ ਬਾਕੀ ਜੋ ਆਪਣਾ ਟਰੀਟਮੈਂਟ ਸੀਗਾ ਉਹ ਸਾਰਾ ਆਪਾਂ ਕਰਾ ਚੁੱਕੇ ਹਾਂ। ਹੁਣ ਆਪਾਂ ਦੇਸੀ ਚੀਜ਼ਾਂ ਹੀ ਵਰਤਦੇ ਹਾਂ ਇਹਨੂੰ, ਜਿਵੇਂ ਕੋਈ ਨਿੰਬੂ ਵਗੈਰਾ ਪਾ ਤੇ ਇਸ ਤਰ੍ਹਾਂ ਦਾ ਕੁਛ ਪਾਈ ਜਾਂਦੇ ਹਾਂ। ਹੁਣ ਆਪਣੇ ਸ਼ਾਮ ਦੇ ਕੰਮ ਧੰਦੇ ਆ ਤੇ ਹੁਣ ਆਪਾਂ ਬਣਾਵਾਂਗੇ ਮਾਲਵੇ ਦੀ ਮਸ਼ਹੂਰ ਸਬਜ਼ੀ। ਹੁਣ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ, ਜੋ ਮਾਲਵੇ ਦੀ ਮਸ਼ਹੂਰ ਸਬਜ਼ੀ ਹੈ ਦੁੱਧ ਵਾਲੀ, ਕਿਉਂਕਿ ਮਾਲਵੇ 'ਚ ਹਰੇਕ ਘਰ ਦੇ ਵਿੱਚ ਦੁੱਧ ਵਾਲੀ ਸਬਜ਼ੀ ਕੱਦੂ ਦੀ ਬਣਾਈ ਜਾਂਦੀ ਹੈ ਜੀ। ਤੇ ਇਹਦੇ 'ਚ ਜ਼ਿਆਦਾਤਰ ਆਪਾਂ ਹਰੀਆਂ ਮਿਰਚਾਂ ਪਾ ਕੇ ਮਸਾਲਾ ਕੁੱਟਿਆ ਆ, ਇਹਦੇ 'ਚ ਲਾਲ ਮਿਰਚਾਂ ਘੱਟ ਬਣਦੀਆਂ ਤੇ ਦੇਸੀ ਘਿਓ ਦਾ ਤੜਕੇ ਨਾਲ ਹੀ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਆ। ਮਾਲਵੇ 'ਚ ਹਰ ਇੱਕ ਘਰੇ ਦੁੱਧ ਨਾਲ ਹੀ ਇਹ ਸਬਜ਼ੀ ਬਣਾਈ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇਹ ਆਪਣੇ ਸ਼ਾਮ ਦੇ ਕੰਮ ਧੰਦੇ ਚੱਲਦੇ ਰਹਿੰਦੇ ਆ ਬਸ। ਹੁਣ ਆਪਾਂ ਸਬਜ਼ੀ ਬਣਾ ਲਾਂਗੇ, ਉਸ ਤੋਂ ਬਾਅਦ ਆਪਾਂ ਆਟਾ ਊਟਾ ਗੁੰਨਾਂਗੇ, ਦੁੱਧ ਵਧਾਵਾਂਗੇ ਜੀ। ਐਂ ਤਾਂ ਚੁੱਪ ਕਰ ਲੈਂਦੇ। ਜਿੰਨੀ ਦੇਰ ਆਪਣੀ ਸਬਜ਼ੀ ਪੱਕਦੀ ਹੈ ਉਨੀ ਦੇਰ ਆਪਾਂ ਹੋਰ ਕੰਮ ਕਰ ਲਾਂਗੇ। ਸ਼ਾਮ ਦੇ ਕੰਮ ਆਪਣੇ, ਦੁੱਧ ਵਧਾਉਣਾ, ਦੁੱਧ ਗਰਮ ਕਰਨਾ, ਦਹੀਂ ਜਮਾਉਣੀ, ਇਹੀ ਆਪਣੇ ਕੰਮ ਧੰਦੇ ਆ ਪਿੰਡਾਂ ਦੇ, ਚੱਲਦੇ ਰਹਿੰਦੇ ਆ ਹਨੇਰੇ ਤੱਕ।
ਹੁਣ ਆਪਾਂ ਦੁਪਹਿਰੇ ਕੱਪੜੇ ਧੋਤੇ ਸੀਗੇ, ਸਾਰੇ ਸੁੱਕ ਗਿਆ ਜੀ। ਹੁਣ ਉਹਨਾਂ ਨੂੰ ਲਾਹ ਕੇ ਆਪਾਂ ਅੰਦਰ ਰੱਖ ਦਾਂਗੇ ਤੇ ਫਿਰ ਆਪਾਂ ਬਣਾਵਾਂਗੇ ਰੋਟੀ। ਕੱਪੜਿਆਂ ਦੀਆਂ ਤਹਿਆਂ ਹੁਣ ਆਪਾਂ ਕੱਲ੍ਹ ਨੂੰ ਲਾਵਾਂਗੇ, ਕਿਉਂਕਿ ਸ਼ਾਮ ਹੋ ਗਈ ਆ। ਹੁਣ ਆਪਾਂ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਹੀ ਰੱਖ ਦਾਂਗੇ ਜੀ। ਬਸ ਆਪਣੇ ਕੰਮ ਧੰਦੇ ਇਹੀ ਚੱਲਦੇ ਰਹਿੰਦੇ ਆ। ਇੱਧਰ ਆਪਾਂ ਜਮਾਉਣ ਵਾਲਾ ਦੁੱਧ ਗਰਮ ਰੱਖ ਲਿਆ ਜੀ। ਹੁਣ ਆਪਾਂ ਦੁੱਧ ਜਮਾਵਾਂਗੇ, ਇਹਨੂੰ ਰਿੜਕਣੇ 'ਚ ਪਾ ਦਾਂਗੇ, ਥੋੜ੍ਹਾ ਜਿਹਾ ਜਾਗ ਲਾ ਕੇ ਜਮਾ ਦਾਂਗੇ ਇਹਨੂੰ। ਫਿਰ ਆਪਾਂ ਸਵੇਰੇ ਲੱਸੀ ਦਹੀਂ ਬਣਾਵਾਂਗੇ, ਘਰ ਦੀ ਲੱਸੀ ਦਹੀਂ। ਜੇਕਰ ਆਪਾਂ ਪਸ਼ੂ ਰੱਖਾਂਗੇ ਤਾਂ ਫਿਰ ਹੀ ਆਪਣੇ ਘਰ ਦੀ ਲੱਸੀ ਦਹੀਂ ਬਣੂਗੀ, ਕਿਉਂਕਿ ਬਾਹਰੋਂ ਤਾਂ ਆਪਾਂ ਨੂੰ ਮਿਲਾਵਟੀ ਚੀਜ਼ਾਂ ਹੀ ਮਿਲਦੀਆਂ ਆ। ਇਹ ਆਪਾਂ ਦੁੱਧ ਵਧਾਤਾ ਜੀ। ਹੁਣ ਹੁਣ ਆਪਾਂ ਇਹਨੂੰ ਢੱਕ ਕੇ ਜਾਲੀ 'ਚ ਰੱਖ ਦਾਂਗੇ। ਫਿਰ ਆਪਾਂ ਗੁੰਨਾਂਗੇ ਆਟਾ, ਫਿਰ ਆਪਾਂ ਰੋਟੀ ਦੀ ਤਿਆਰੀ ਕਰਾਂਗੇ। ਇਹ ਆਪਾਂ ਦੁੱਧ ਜਮਾਤਾ ਜੀ। ਹੁਣ ਇਹਨੂੰ ਆਪਾਂ ਪੌਣੇ ਨਾਲ ਬੰਨ੍ਹ ਦਾਂਗੇ ਉੱਪਰੋਂ, ਕਈ ਵਾਰ ਕੋਈ ਚੀਜ਼ ਆ ਉਹ ਲੱਗ ਜਾਂਦੀ ਹੈ ਜੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡਾ।